ਨੇ ਆਪਣੀ ਪਤਨੀ ਹਰਪ੍ਰੀਤ ਦਾ ਇੰਦਰਜੀਤ ਸਿੰਘ ਨੇ ਕਤ+ਲ ਕਰਤਾ।
ਮਰਡਰ ਹੋਇਆ, ਇਸ ਕਾਰਨ?
ਹਰਪ੍ਰੀਤ ਪਤਨੀ ਇੰਦਰਜੀਤ ਸਿੰਘ ਨੇ ਆਪਣੀ ਪਤਨੀ ਹਰਪ੍ਰੀਤ ਦਾ ਇੰਦਰਜੀਤ ਸਿੰਘ ਨੇ ਕਤ+ਲ ਕਰਤਾ, ਜੋ ਉਸ ਤੇ ਉਹ ਚਰਿੱਤਰ ਤੇ ਸ਼ੱਕ ਕਰਦਾ ਸੀ, ਇਸ ਕਰਕੇ ਉਹਨੇ ਆਪਣੀ ਪਤਨੀ ਦਾ ਜਿਹੜਾ ਉਹ ਕਤ+ਲ ਕਰ ਦਿੱਤਾ। ਅੱਜ ਉਹਦਾ ਪਰਚਾ ਦਰਜ ਕਰਕੇ, ਉਹਦਾ ਪੋਸਟਮਾਰਟਮ ਕਰਕੇ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਵਾਰਸਾਂ ਦੇ ਹਵਾਲੇ ਕਰ ਦਿੱਤੀ ਆ। ਦੋਸ਼ੀ ਦੀ ਭਾਲ ਜਾਰੀ ਆ। ਸ਼ਾਮ ਤੱਕ ਦੋਸ਼ੀ ਨੂੰ ਲੱਭ ਕੇ ਗ੍ਰਿਫਤਾਰ ਕਰਕੇ ਪੇਸ਼ ਦਾ ਕੀਤਾ ਜਾਵੇ।
ਸਰ, ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ।
ਜ਼ਰੂਰ ਸਾਹਿਬ ਜੀ, ਉਹ ਦੋਸ਼ੀ ਦੀ ਭਾਲ ਕਰ ਰਹੇ ਆ ਜੀ। ਸ਼ਾਮ ਤੱਕ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਗ੍ਰਿਫਤਾਰ ਕਰਕੇ ਪੇਸ਼ ਦਾਦ ਕੀਤਾ ਜਾਵੇਗਾ।
ਖੜ ਜਾ ਜਾਓਗੇ ਇੱਕ ਮਿੰਟ।
ਨੇ ਆਪਣੀ ਪਤਨੀ ਹਰਪ੍ਰੀਤ ਦਾ ਇੰਦਰਜੀਤ ਸਿੰਘ ਨੇ ਕਤ+ਲ ਕਰਤਾ।
ਮਰਡਰ ਹੋਇਆ, ਇਸ ਕਾਰਨ?
ਹਰਪ੍ਰੀਤ ਪਤਨੀ ਇੰਦਰਜੀਤ ਸਿੰਘ ਨੇ ਆਪਣੀ ਪਤਨੀ ਹਰਪ੍ਰੀਤ ਦਾ ਇੰਦਰਜੀਤ ਸਿੰਘ ਨੇ ਕਤ+ਲ ਕਰਤਾ, ਜੋ ਉਸ ਤੇ ਉਹ ਚਰਿੱਤਰ ਤੇ ਸ਼ੱਕ ਕਰਦਾ ਸੀ, ਇਸ ਕਰਕੇ ਉਹਨੇ ਆਪਣੀ ਪਤਨੀ ਦਾ ਜਿਹੜਾ ਉਹ ਕਤ+ਲ ਕਰ ਦਿੱਤਾ। ਅੱਜ ਉਹਦਾ ਪਰਚਾ ਦਰਜ ਕਰਕੇ, ਉਹਦਾ ਪੋਸਟਮਾਰਟਮ ਕਰਕੇ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਵਾਰਸਾਂ ਦੇ ਹਵਾਲੇ ਕਰ ਦਿੱਤੀ ਆ। ਦੋਸ਼ੀ ਦੀ ਭਾਲ ਜਾਰੀ ਆ। ਸ਼ਾਮ ਤੱਕ ਦੋਸ਼ੀ ਨੂੰ ਲੱਭ ਕੇ ਗ੍ਰਿਫਤਾਰ ਕਰਕੇ ਪੇਸ਼ ਦਾ ਕੀਤਾ ਜਾਵੇ।
ਸਰ, ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ।
ਜ਼ਰੂਰ ਸਾਹਿਬ ਜੀ, ਉਹ ਦੋਸ਼ੀ ਦੀ ਭਾਲ ਕਰ ਰਹੇ ਆ ਜੀ। ਸ਼ਾਮ ਤੱਕ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਗ੍ਰਿਫਤਾਰ ਕਰਕੇ ਪੇਸ਼ ਦਾਦ ਕੀਤਾ ਜਾਵੇਗਾ।
ਖੜ ਜਾ ਜਾਓਗੇ ਇੱਕ ਮਿੰਟ।